ਉੱਤਰ ਪ੍ਰਦੇਸ਼ ਦੇ ਮੇਰਠ ਦੇ ਵਿੱਚ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਾਂਵੜੀਆਂ ਨੇ ਇੱਕ ਸਕੂਲ ਬੱਸ ਨੂੰ ਤੋੜ ਭੰਨ ਦਿੱਤਾ, ਕਿਉਂਕਿ ਉਹਨਾਂ ਦਾ ਦਾਅਵਾ ਸੀ ਕਿ ਬੱਸ ਨੇ ਉਹਨਾਂ ਦੀ ਕਾਂਵੜ ਨੂੰ ਛੂਹ ਲਿਆ ਸੀ। ਇਸ ਹਮਲੇ ਦੇ ਵਿੱਚ ਬੱਸ ਦੇ ਸਾਰੇ ਹੀ ਸ਼ੀਸ਼ੇ ਤੋੜ ਦਿੱਤੇ ਗਏ, ਜਿਸ ਦੇ ਨਾਲ ਸਕੂਲੀ ਬੱਚਿਆਂ ਦੇ ਵਿੱਚ ਦਹਿਸ਼ਤ ਫੈਲ ਗਈ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਸੀ, ਪਰ ਸੋਸ਼ਲ ਮੀਡੀਆ ਤੇ ਇਹ ਵੀ ਦੇਖਿਆ ਗਿਆ ਕਿ ਪੁਲਿਸ ਨੇ ਕਾਂਵੜੀਆਂ ਦੇ ਨਾਲ ਮਿਲ ਕੇ ਕੈਂਡਲ ਮਾਰਚ ਕੀਤਾ, ਜੋ ਕਿ ਸਿਸਟਮ ਦੀ ਨਾਕਾਮੀ ਨੂੰ ਦਰਸਾਉਂਦਾ ਹੈ। ਇਹ ਕਾਂਵੜੀਆਂ ਦੀ ਗੁੰਡਾਗਰਦੀ ਸ਼ਰਮਨਾਕ ਅਤੇ ਅਪਰਾਧਿਕ ਹੈ। ਸਕੂਲ ਬੱਸ, ਜੋ ਕਿ ਮਾਸੂਮ ਬੱਚਿਆਂ ਦੀ ਸੁਰੱਖਿਆ ਦਾ ਪ੍ਰਤੀਕ ਹੈ, ਉਸ ਨੂੰ ਤੋੜਨਾ ਇਹਨਾਂ ਦੀ ਜਾਲਤਾ ਅਤੇ ਹਿੰਸਕ ਮਾਨਸਿਕਤਾ ਨੂੰ ਦਰਸਾਉਂਦਾ ਹੈ। ਇਹ ਧਾਰਮਿਕ ਭਾਵਨਾਵਾਂ ਦਾ ਸਹਾਰਾ ਲੈ ਕੇ ਸੜਕਾਂ ਤੇ ਗੁੰਡਾਗਰਦੀ ਕਰਨ ਦੀ ਖੁੱਲ੍ਹੀ ਆਜ਼ਾਦੀ ਦੇ ਨਾਲ-ਨਾਲ ਸਗੋਂ ਸਮਾਜ ਦੇ ਲਈ ਵੀ ਖਤਰਾ ਨੇ। ਸਰਕਾਰ ਅਤੇ ਪੁਲਿਸ ਦੀ ਚੁੱਪ ਇਸ ਅਨੁਸ਼ਾਸਨਹੀਨਤਾ ਨੂੰ ਹੋਰ ਉਤਸ਼ਾਹਿਤ ਕਰ ਰਹੀ ਹੈ। ਅਜਿਹੇ ਗੁੰਡਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਧਾਰਮਿਕ ਛੋਟ। ਕਾਂਵੜੀਆਂ ਦੀ ਗੁੰਡਾਗਰਦੀ ਨੇ ਸਕੂਲ ਬੱਸ ਨੂੰ ਤੋੜ ਕੇ ਇਹ ਸਾਬਿਤ ਕਰ ਦਿੱਤਾ ਕਿ ਇਹ ਧਰਮ ਦੇ ਨਾਂ ਤੇ ਸਿਰਫ ਜਾਲਤ ਅਤੇ ਹਿੰਸਾ ਹੀ ਫੈਲਾਉਂਦੇ ਨੇ। ਮਾਸੂਮ ਬੱਚਿਆਂ ਦੀ ਬੱਸ ਤੇ ਹਮਲਾ ਕਰਨ ਵਾਲੇ ਇਹ ਕਾਂਵੜੀਏ ਨਹੀਂ, ਸਗੋਂ ਸਮਾਜ ਦੇ ਦੁਸ਼ਮਣ ਨੇ, ਜਿਨ੍ਹਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਹੈ। ਧਰਮ ਦਾ ਝੰਡਾ ਚੁੱਕ ਕੇ ਸੜਕਾਂ ਤੇ ਤਬਾਹੀ ਮਚਾਉਣ ਵਾਲੇ ਇਹ ਗੁੰਡੇ ਸਿਰਫ ਅਰਾਜਕਤਾ ਦਾ ਪ੍ਰਤੀਕ ਨੇ। ਸਕੂਲ ਬੱਸਾਂ ਨੂੰ ਤੋੜਨ ਵਾਲੇ ਕਾਂਵੜੀਆਂ ਨੂੰ ਧਾਰਮਿਕ ਨਹੀਂ, ਸਗੋਂ ਅਪਰਾਧੀ ਕਹਿਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੇ ਲੋਕ ਸਮਾਜ ਨੂੰ ਕਲੰਕਿਤ ਕਰ ਰਹੇ ਨੇ। ਇਹ ਕਾਂਵੜੀਆਂ ਦੀ ਹਿੰਸਾ ਨਹੀਂ ਹੈ, ਸਗੋਂ ਸਾਡੇ ਸਿਸਟਮ ਦੀ ਕਮਜ਼ੋਰੀ ਹੈ, ਜੋ ਕਿ ਅਜਿਹੇ ਗੁੰਡਿਆਂ ਨੂੰ ਖੁੱਲ੍ਹਾ ਛੱਡਦੀ ਹੈ। ਬੱਚਿਆਂ ਦੀ ਸੁਰੱਖਿਆ ਤੇ ਹਮਲਾ ਕਰਨ ਵਾਲੇ ਇਹ ਕਾਂਵੜੀਏ ਧਰਮ ਦੀ ਆੜ ਦੇ ਵਿੱਚ ਅੱਤਵਾਦ ਫੈਲਾ ਰਹੇ ਨੇ, ਜਿਸ ਨੂੰ ਰੋਕਣਾ ਚਾਹੀਦਾ ਹੈ। ਕਾਂਵੜੀਆਂ ਦੀ ਇਹ ਗੁੰਡਾਗਰਦੀ ਸਕੂਲ ਦੇ ਬੱਚਿਆਂ ਦੇ ਮਨਾਂ ਤੇ ਦਹਿਸ਼ਤ ਦੀ ਛਾਪ ਛੱਡ ਰਹੀ ਹੈ। ਸ਼ਰਮਿੰਦਗੀ ਹੈ ਅਜਿਹੀਆਂ ਘਟਨਾਵਾਂ ਤੇ ਪੁਲਿਸ ਦੇ ਵੱਲੋਂ ਮੂਕ ਦਰਸ਼ਕ ਬਣ ਕੇ ਵੇਖਦੇ ਰਹਿਣ ਤੇ। ਕਾਂਵੜੀਆਂ ਦੀ ਹਿੰਸਾ ਨੂੰ ਧਰਮ ਦੇ ਨਾਲ ਜੋੜਨਾ ਬੰਦ ਕਰੋ, ਇਹ ਅਰਾਜਕਤਾ ਅਤੇ ਜਾਲਤ ਦੀ ਨਿਸ਼ਾਨੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓਜ਼ ਦੇ ਅਨੁਸਾਰ ਗਾਜ਼ੀਆਬਾਦ ਦੇ ਮੁਰਾਦਨਗਰ ਦੇ ਵਿੱਚ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਘਟਨਾ ਵਾਪਰੀ ਸੀ, ਜਿੱਥੇ ਕਾਂਵੜੀਆਂ ਨੇ ਇੱਕ ਜਨਰਲ ਸਵਾਰੀਆਂ ਵਾਲੇ ਬੱਸ ਦੇ ਡਰਾਈਵਰ ਦੇ ਨਾਲ ਕੁੱਟਮਾਰ ਕੀਤੀ ਅਤੇ ਬੱਸ ਦੇ ਸ਼ੀਸ਼ੇ ਵੀ ਤੋੜ ਦਿੱਤੇ। ਇਹ ਘਟਨਾ ਉਦੋਂ ਵਾਪਰੀ ਜਦੋਂ ਬੱਸ, ਜੋ ਕਿ ਭੀੜ-ਭਾੜ ਵਾਲੇ ਖੇਤਰ ਦੇ ਵਿੱਚ ਸੀ, ਬੱਸ ਦੇ ਵੱਲੋਂ ਰਸਤਾ ਮੰਗਣ ਲਈ ਹਾਰਨ ਮਾਰਿਆ ਗਿਆ। ਕਾਂਵੜੀਆਂ ਨੇ, ਜੋ ਕਿ ਸੜਕ ਤੇ ਪੂਰੀ ਤਰ੍ਹਾਂ ਕਬਜ਼ਾ ਕਰਕੇ ਚੱਲ ਰਹੇ ਸੀ, ਉਹਨਾਂ ਦੇ ਵੱਲੋਂ ਇਸ ਗੱਲ ਨੂੰ ਬਹਾਨਾ ਬਣਾ ਕੇ ਚੱਲਦੀ ਬੱਸ ਦੇ ਵਿੱਚ ਦਾਖਲ ਹੋ ਕੇ ਡਰਾਈਵਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਨਾਲ ਸਵਾਰੀਆਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਇਹ ਕਾਂਵੜੀਆਂ ਦੀ ਗੁੰਡਾਗਰਦੀ ਅਤੇ ਸ਼ਰੇਆਮ ਹਿੰਸਾ ਸਮਾਜ ਦੇ ਲਈ ਕਲੰਕ ਹੈ। ਸੜਕ ਤੇ ਪੂਰਾ ਕਬਜ਼ਾ ਕਰਕੇ ਚੱਲਣਾ ਅਤੇ ਹਾਰਨ ਤੇ ਚੱਲਦੀ ਬੱਸ ਦੇ ਵਿੱਚ ਦਾਖਲ ਹੋ ਕੇ ਡਰਾਈਵਰ ਦੇ ਨਾਲ ਕੁੱਟਮਾਰ ਕਰਨਾ ਇਹਨਾਂ ਦੀ ਜਾਲਤਾ ਅਤੇ ਅਰਾਜਕਤਾ ਨੂੰ ਦਰਸਾਉਂਦਾ ਹੈ। ਇਹ ਧਾਰਮਿਕ ਯਾਤਰਾ ਨਹੀਂ ਹੈ, ਸਗੋਂ ਸੜਕਾਂ ਤੇ ਦਹਿਸ਼ਤ ਫੈਲਾਉਣ ਦਾ ਬਹਾਨਾ ਹੈ। ਅਜਿਹੀ ਹਿੰਸਾ ਦੇ ਨਾਲ ਸਵਾਰੀਆਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਉਣ ਵਾਲੇ ਇਹ ਲੋਕ ਅਪਰਾਧੀ ਨੇ, ਜਿਨ੍ਹਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪੁਲਿਸ ਅਤੇ ਸਰਕਾਰ ਦੀ ਚੁੱਪ ਇਸ ਗੁੰਡਾਗਰਦੀ ਨੂੰ ਹੋਰ ਉਤਸ਼ਾਹਿਤ ਕਰ ਰਹੀ ਹੈ।
ਕਾਂਵੜੀਆਂ ਨੇ ਸੜਕ ਘੇਰ ਕੇ ਚੱਲਦੀ ਬੱਸ ਤੇ ਹਮਲਾ ਕਰਕੇ ਸਾਬਤ ਕਰ ਦਿੱਤਾ ਕਿ ਇਹ ਧਰਮ ਨਹੀਂ, ਸਿਰਫ ਗੁੰਡਾਗਰਦੀ ਹੈ। ਚੱਲਦੀ ਬੱਸ ਦੇ ਵਿੱਚ ਦਾਖਲ ਹੋ ਕੇ ਡਰਾਈਵਰ ਨੂੰ ਮਾਰਨ ਵਾਲੇ ਕਾਂਵੜੀਏ ਸਮਾਜ ਦੇ ਦੁਸ਼ਮਣ ਹਨ, ਜੋ ਕਿ ਸਜ਼ਾ ਦੇ ਹੱਕਦਾਰ ਹਨ। ਹਾਰਨ ਮਾਰਨ ਤੇ ਬੱਸ ਦੇ ਸ਼ੀਸ਼ੇ ਤੋੜਨ ਵਾਲੇ ਇਹ ਗੁੰਡੇ ਸਵਾਰੀਆਂ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਹਨ। ਕਾਂਵੜੀਆਂ ਦੀ ਇਹ ਹਿੰਸਕ ਮਾਨਸਿਕਤਾ ਸੜਕਾਂ ਨੂੰ ਜੰਗਲ ਬਣਾਉਂਦੀ ਹੈ ਅਤੇ ਸਰਕਾਰ ਦੇ ਜਾਗਣ ਦੀ ਲੋੜ ਮਹਿਸੂਸ ਹੁੰਦੀ ਹੈ। ਕਾਂਵੜੀਆਂ ਦੀ ਗੁੰਡਾਗਰਦੀ ਨੇ ਸੜਕਾਂ ਨੂੰ ਅਸੁਰੱਖਿਅਤ ਕਰ ਦਿੱਤਾ ਹੈ। ਨਿਤ ਦਿਹਾੜੇ ਵਾਪਰ ਰਹੀਆਂ ਇਹ ਘਟਨਾਵਾਂ ਸਪਸ਼ਟ ਕਰਦੀਆਂ ਨੇ ਕਿ ਕਾਂਵੜੀਆਂ ਦੀ ਅਜਿਹੀਆਂ ਹਰਕਤਾਂ ਸਮਾਜ ਦੇ ਵਿੱਚ ਦਹਿਸ਼ਤ ਅਤੇ ਅਸੁਰੱਖਿਆ ਪੈਦਾ ਕਰਦੀਆਂ ਹਨ। ਸਰਕਾਰ ਅਤੇ ਪੁਲਿਸ ਨੂੰ ਅਜਿਹੇ ਅਪਰਾਧੀਆਂ ਦੇ ਵਿਰੁੱਧ ਸਖਤ ਕਦਮ ਚੁੱਕਣ ਦੀ ਲੋੜ ਹੈ, ਨਹੀਂ ਤਾਂ ਜਨਤਕ ਸੁਰੱਖਿਆ ਦੇ ਲਈ ਗੰਭੀਰ ਖਤਰਾ ਵਧਦਾ ਜਾਵੇਗਾ। ਸੋਸ਼ਲ ਮੀਡੀਆ ਤੇ ਕਾਂਵੜੀਆਂ ਦੀਆਂ ਇਹਨਾਂ ਹਰਕਤਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿੱਥੇ ਕਈ ਲੋਕ ਇਹਨਾਂ ਨੂੰ ਫਨੀ ਕਮੈਂਟਰੀ ਦੇ ਨਾਲ ਟਰੋਲ ਅਤੇ ਰੋਸਟ ਵੀ ਕਰ ਰਹੇ ਨੇ, ਜੋ ਕਿ ਇਹਨਾਂ ਦੀ ਗੁੰਡਾਗਰਦੀ ਦੀ ਪੋਲ ਖੋਲਦੀਆਂ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।